ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਜਿਹੜੀ ਆਪਾਂ ਦੋਸਤੋ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ ਜੀ। ਨਾਲ ਨਾਲ ਲੱਗਦੇ ਪਿੰਡ ਦੋਸਤੋ, ਝਾਮਕੇ ਪਿੰਡ ਬਿਲਕੁਲ ਨਾਲ ਲੱਗਦਾ, ਘੁੱਦੂ ਵਾਲਾ, ਮਿੱਠੇ, ਲੋਕਾ, ਬਿਲਕੁਲ ਤਲਵੰਡੀ ਨਪਾਲਾਂ ਦੋਸਤੋ, ਤੇ ਮੱਲਾਂ ਵਾਲਾ ਰੋਡ ਵੀ ਬਿਲਕੁਲ ਨਜ਼ਦੀਕ ਲੱਗਦਾ ਹੈਗਾ। ਕਿਸੇ ਭੈਣ ਭਰਾ ਨੇ ਜਦੋਂ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ, ਤੇ ਵਰਪਾਲ ਪਿੰਡ ਦੇ ਵਿੱਚ ਕਰਨੀ ਆ। ਇਸ ਘਰ ਦੇ ਵਿੱਚ ਦੋਸਤੋ ਆਪਾਂ ਪਹਿਲੀ ਵਾਰੀ ਵੀਡੀਓ ਬਣਾਉਣ ਜਾ ਰਹੇ ਹਾਂ। ਦੋ ਤੁਹਾਨੂੰ ਆਪਾਂ ਦੋਸਤੋ ਇੱਕ ਝੋਟੀ ਤੇ ਇੱਕ ਮੱਝ ਵਿਖਾਵਾਂਗੇ ਤੇ ਦੋ ਵਹਿੜਾਂ ਵੀ ਤੁਹਾਨੂੰ ਵਿਖਾਵਾਂਗੇ ਇਸੇ ਵੀਡੀਓ ਦੇ ਵਿੱਚ। ਰੇਟ ਵੀ ਜਿਹੜਾ ਪ੍ਰੋਪਰ ਦੋਸਤੋ ਆਪਾਂ ਤੁਹਾਨੂੰ ਦੱਸਾਂਗੇ ਤੇ ਆਪਾਂ ਸ਼ੁਰੂਆਤ ਕਰਦੇ ਹਾਂ। ਜਿਹੜੀ ਇਨਫੋਰਮੇਸ਼ਨ ਆ ਜਿਹੜੀ ਦੋਸਤੋ ਟੋਟਲ, ਉਹ ਮੈਂ ਤੁਹਾਨੂੰ ਖੁਦ ਦੱਸ ਦਿੰਦਾ ਆ। ਤਕਰੀਬਨ ਜਿਹੜੀ ਦੋਸਤੋ ਤੁਸੀਂ ਸਕਰੀਨ ਦੇ ਉੱਪਰ ਪਹਿਲੀ ਇਹ ਝੋਟੀ ਦੇਖ ਰਹੇ ਹੋ ਤੇ ਪਹਿਲਾ ਸੂਆ ਹਜੇ ਚੱਲ ਰਹੀ ਆ ਤੇ ਤਕਰੀਬਨ 5, 5.5, 6 ਮਹੀਨੇ ਦੀ ਤੁਸੀਂ ਮੰਨ ਕੇ ਚੱਲ ਸਕਦੇ ਹੋ ਵੀ ਸੂਈ ਨੂੰ ਜਿਹੜਾ ਟਾਈਮ ਇੰਨਾ ਹੋ ਗਿਆ ਤੇ ਮਗਰ ਬੱਚਾ ਨਹੀਂ ਹੈਗਾ ਗਾ। ਪਹਾੜੇ ਤੇ ਮਿਲਦੀ ਆ ਦੋਸਤੋ ਤੇ ਜਿਹੜਾ ਦੋ ਡੰਗ ਦਾ ਜਿਹੜਾ ਮਿਲਕ ਹੈਗਾ ਤਕਰੀਬਨ 6 ਤੋਂ ਬਾਹਰ ਜਿਹੜਾ ਦੁੱਧ ਹੈਗਾ, 6, 6.5, 6.25 ਤੁਸੀਂ ਜਿਹੜਾ ਦੁੱਧ ਆ ਮੰਨ ਸਕਦੇ ਹੋ। ਦੋ ਟਾਈਮ ਜਿਹੜਾ ਪਹਾੜੇ ਤੇ ਦੋਸਤੋ ਮਿਲਦੀ ਆ। ਧਾਰ ਚਵਾਈ ਦੀ ਬਿਲਕੁਲ ਸਾਫ਼ ਹੈਗੀ ਆ। ਬਾਕੀ ਤਸੱਲੀ ਲਈ ਤੁਸੀਂ ਆਪਦੀ ਮੌਕੇ ਤੇ ਦੋ ਡੰਗ ਦੀ, ਇੱਕ ਡੰਗ ਦੀ ਚਵਾਈ ਜਿਹੜੀ ਆ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਤੇ ਮੁੱਲ ਜਿਹੜਾ ਦੋਸਤੋ 40,000 ਰੁਪਈਆ ਇਸ ਝੋਟੀ ਦੀ ਡਿਮਾਂਡ ਆ ਤੇ 40,000 ਦੇ ਵਿੱਚੋਂ ਜਿਹੜਾ ਮਾਣ ਤਾਣ ਦੋਸਤੋ ਘਰ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਵੇਗਾ। ਤੇ ਬਾਕੀ ਮੂੰਹ ਮੱਥਾ ਇੱਕ ਵਾਰੀ ਤੁਸੀਂ ਵੇਖ ਲਓ, ਨੀਲੀ ਦੇ ਵਿੱਚ ਦੋਸਤੋ ਪੈਂਦੀ ਆ, niliravi ਦੇ ਵਿੱਚ ਝੋਟੀ ਪੈਂਦੀ ਆ। ਥੋੜ੍ਹੀ ਜਿਹੀ ਬਾਈ ਦੇ ਕਹਿਣ ਮੁਤਾਬਕ ਵੀ ਕੱਲ੍ਹ ਰੋਜ਼ ਤੋਂ ਪਰਸੋਂ ਰੋਜ਼ ਤੋਂ ਮਾੜਾ ਜਿਹਾ ਥੋੜ੍ਹਾ ਜਿਹਾ ਟੈਂਪਰੇਚਰ ਜਿਹੜਾ ਕੋਈ ਕੁਝ ਗਰਮੀ ਕਰਕੇ ਥੋੜ੍ਹਾ ਜਿਹਾ ਹਾਈ ਹੋਇਆ ਸੀਗਾ, ਹੁਣ ਜਿਹੜੇ ਬਿਲਕੁਲ ਠੀਕ ਹੈ। ਵੀਰ ਜੀ, ਪੱਠੇ ਖਾ ਰਹੀ ਨੇ ਹੁਣ? ਠੀਕ ਆ, ਪੱਠੇ ਪੁੱਠੇ ਖਾ ਰਹੀ ਹੈ ਦੋਸਤੋ, ਬਿਲਕੁਲ ਚੰਗਾ ਹੀ ਹੁਣ ਮਤਲਬ ਕਿ ਹੋ ਗਿਆ ਸੁਧਾਰ। ਤੇ ਮੂੰਹ ਮੱਥਾ ਤੁਸੀਂ ਵੇਖ ਲਓ, ਸਿੰਗਾਂ ਦੀ ਬਣਤਰ ਜ਼ਰੂਰ ਚੈੱਕ ਕਰ ਲਓ। ਆ ਵੇਖੋ, 40,000 ਰੁਪਈਆ ਦੋਸਤੋ ਇਹਦੀ ਡਿਮਾਂਡ ਆ। ਜਿਸ ਨੂੰ ਵੀ ਪਸੰਦ ਹੋਵੇ ਤੁਸੀਂ ਜ਼ਰੂਰ ਖਰੀਦ ਲਿਓ। ਆ ਲਓ। ਦੂਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਮੱਝ ਦਿਖਾਉਣ ਜਾ ਰਹੇ ਹਾਂ, ਦੂਜਾ ਸੂਆ ਵੀਰ ਹੋਣਾਂ ਦੇ ਕਹਿਣ ਮੁਤਾਬਕ ਇਹ ਸੂਈ ਆ। ਤਕਰੀਬਨ ਸਮਾਂ ਇਹਦਾ ਵੀ 5 ਮਹੀਨੇ ਦਾ ਹੋ ਗਿਆ ਤੇ ਦੁੱਧ ਇਹਦੇ ਥੱਲੇ ਵੀ ਤਕਰੀਬਨ 6 ਲੀਟਰ ਹੈਗਾ। ਦੋ ਡੰਗ ਇਹ ਵੀ ਜਿਹੜਾ ਪਹਾੜੇ ਤੇ ਮਿਲਦੀ ਆ ਦੋਸਤੋ। ਮੂੰਹ ਮੱਥਾ, ਬਾਡੀ ਸਟਰਕਚਰ ਆ ਜਿਹੜੀ ਤੁਸੀਂ ਉਹ ਜ਼ਰੂਰ ਚੈੱਕ ਕਰ ਲਓ। ਬਾਈ ਹੋਰਾਂ ਦਾ ਜਿਹੜਾ ਵਪਾਰ ਦਾ ਕੰਮ ਆ, ਪਸ਼ੂ ਅੱਗੋਂ ਜਿਹੜੇ ਆ ਆਏ ਨੇ ਤੇ ਬਾਈ ਨੇ ਵੀ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਨੇ ਅੱਗੋਂ। ਬਾਕੀ ਤੁਸੀਂ ਆਪਣੀ ਤਸੱਲੀ ਤੇ ਚੀਜ਼ ਲੈ ਕੇ ਜਾ ਸਕਦੇ ਹੋ। 6 ਕਿਲੋ ਦੁੱਧ ਇਹਦੇ ਥੱਲੇ ਵੀ ਤੁਹਾਨੂੰ ਰੈਡੀ ਮਿਲ ਜੇਗਾ। ਮੁੱਲ ਜਿਹੜਾ ਦੋਸਤੋ ਇਹਦਾ ਵੀ ਤਕਰੀਬਨ 40,000 ਰੁਪਈਆ ਡਿਮਾਂਡ ਆ। 40,000 ਦੇ ਵਿੱਚੋਂ ਜਿਹੜਾ ਮਾਣ ਤਾਣ ਦੋਸਤੋ ਘਰ ਪਹੁੰਚਿਆ ਤਾਂ ਇਹਦੇ ਵਿੱਚੋਂ ਵੀ ਜ਼ਰੂਰ ਕੀਤਾ ਜਾਵੇਗਾ। ਆਹ ਦੇਖ ਲਓ ਜੀ। ਕੋਈ ਨਾ, ਅਡਰ ਦੀ ਕੁਆਲਿਟੀ ਦੋਸਤੋ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਥਣ ਭਾਂਡਾ ਜਿਹੜਾ ਹੈਗਾ ਦੋਸਤੋ ਐਦਾਂ ਦਾ ਹੈਗਾ, ਮੁੱਠੀ ਵਾਲਾ ਥਣ ਆ। ਆਹ ਵੇਖ ਲਓ, ਲੰਬਾ ਥਣ ਆ ਜਿੰਨਾ ਤੁਹਾਨੂੰ ਨਜ਼ਰ ਆ ਰਿਹਾ ਤਕਰੀਬਨ, ਤੇ ਕੱਦ ਕਾਠੀ ਉਹ ਵੀ ਤੁਸੀਂ ਜ਼ਰੂਰ ਜਿਹੜੀ ਨਿਗਾਹ ਮਾਰ ਲਵੋ। ਠੀਕ ਹੈ ਬਾਈ ਜੀ, ਬਾਕੀ ਚੁਆਈ ਸ਼ਾਮ ਨੂੰ 6 ਵਜੇ ਤੱਕ ਕਰ ਲੈਂਦੇ ਹੋ? ਠੀਕ ਹੈ ਜੀ। ਆਹ ਲਓ ਦੋਸਤੋ, ਠੀਕ ਆ। ਸੋ ਦੋਸਤੋ, ਅੱਗੇ ਆ ਜਿਹੜੀਆਂ ਦੋ ਵਹਿੜਾਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ, ਇਹ ਵੀ ਸੇਲ ਵਾਸਤੇ ਆ। ਕਿਸੇ ਵੀ ਭੈਣ ਭਰਾ ਵੀਰ ਨੂੰ, ਕਿਸਾਨ ਵੀਰ ਨੂੰ ਪਸੰਦ ਹੋਵੇ, ਤੁਸੀਂ ਇਹ ਵਹਿੜਾਂ ਵੀ ਖਰੀਦ ਸਕਦੇ ਹੋ। ਜਿਹੜੀ ਇਹ ਵਹਿੜ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕੌਫੀ ਕਲਰ ਹੈਗਾ ਦੋਸਤੋ, ਥੋੜਾ ਜਿਹਾ ਜਿਹੜਾ ਕੰਟਰਾਸਟ ਰੈੱਡ ਦੇ ਵਿੱਚ ਹੈਗਾ ਤੇ ਕੱਦ ਕਾਠੀ ਦੀ, ਵਜਨ ਦੇ ਵਿੱਚ ਤੇ ਲੰਬਾਈ ਜਿਹੜੀ ਬੇਲ ਬੱਟੇ ਦੀ ਪੂਰੀ ਵਧੀਆ ਚੰਗੀ ਵੱਡੀ ਵਹਿੜ ਹੈਗੀ ਆ ਤੇ ਦਿਨ ਹਜੇ 10 ਲੈ ਜਾਣੇ ਆ। ਤੀਜਾ ਸੂਆ ਇਹ ਜਿਹੜੀ ਵਹਿੜ ਸੂਣ ਜਾ ਰਹੀ ਆ। ਬਾਕੀ ਥਣ ਜਿਹੜੇ ਤਕਰੀਬਨ ਤੁਸੀਂ ਵੇਖ ਲਓ, ਆਹ ਥਣਾਂ ਦੀ ਜਿਹੜੀ ਕੁਆਲਿਟੀ ਹੈਗੀ ਆ। ਆਹ ਲਓ ਜੀ। ਤੀਜਾ ਸੂਆ ਸੂਣ ਜਾ ਰਹੀ ਹੈ ਦੋਸਤੋ, 10 ਦਿਨ ਹਜੇ ਬਾਕੀ ਸੂਣ ਦੇ ਵਿੱਚ। ਤਕਰੀਬਨ ਜੇਕਰ ਭਾਅ ਆਪਾਂ ਦੇਖੀਏ, ਦੁੱਧ ਕਿੰਨਾ ਕੁ ਪਾ ਦੇਣ ਵਾਲਾ ਪਸ਼ੂ ਹੈਗਾ? 20 ਕੁ ਲੀਟਰ ਪਾ ਦੇਣਾ ਚਾਹੀਦਾ ਜੀ ਇਹਨੂੰ?
ਉਹ ਤੇ 24-25 ਲੀਟਰ ਦੇ ਜਾਂਦਾ ਹੈ।
24-25 ਲੀਟਰ ਅੱਗੇ ਕਹਿੰਦੇ ਸੀਗੇ।
ਹਾਂਜੀ।
ਠੀਕ ਆ। ਸੋ ਦੋਸਤੋ, 24-25 ਲੀਟਰ ਦੀ ਜਿਹੜੀ ਅੱਗੇ ਮਿਲਕ ਦੀ ਕਪੈਸਿਟੀ ਦੂਜੇ ਸੂਬੇ ਦੇ ਵਿੱਚ ਬਾਈ ਹੋਰਾਂ ਨੇ ਕਿਹਾ ਵੀ ਅੱਗੋਂ ਜਿੱਥੋਂ ਖਰੀਦੀ ਆ, ਅਗਲਾ ਪਰਿਵਾਰ ਕਹਿੰਦਾ ਰਿਹਾ। ਬਾਕੀ ਤੁਸੀਂ ਜਿਹੜਾ ਅਡਰ ਵੇਖ ਲਓ, ਬਣਾਉਣਾ ਸ਼ੁਰੂ ਕਰਤਾ ਜੇ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਆਹ ਵੇਖੋ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਆਹ ਵੇਖੋ, ਆਹ ਵੇਖੋ, ਹਜੇ ਢਿੱਲਾਂ ਢੁੱਲਾਂ ਕਾਫੀ ਆ, ਪੂਰੀਆਂ ਕੱਢ ਲੈਣੀਆਂ। 10 ਦਿਨਾਂ ਦੇ ਦਰਮਿਆਨ ਜਿਹੜਾ ਦੋਸਤੋ ਇਸ ਵੈੜ ਨੇ ਸੂ ਪੈਣਾ। ਤੇ ਮੁੱਲ ਬਾਈ ਨਿੰਮੇ ਵੀਰ ਜੀ, ਕੀ ਮੁੱਲ ਕਰ ਦਿੰਦਾ?
45,000।
45,000 ਰੁਪਇਆ ਦੋਸਤੋ ਇਸ ਵੈੜ ਦੀ ਜਿਹੜੀ ਡਿਮਾਂਡ ਹੈ ਵੀਰ ਨੇ ਕੀਤੀ ਆ। ਤੇ ਹੋ ਜਾਏਗਾ ਵੀਰ ਜੀ ਇਹਦੇ ਚ ਲੈਸ ਲੂਸ ਮਾਣ ਤਾਨ ਥੋੜਾ ਜਿਹਾ?
ਥੋੜਾ ਜਿਹਾ ਹੋ ਜੂ।
ਹੋ ਜਾਏਗਾ ਮਾਣ ਤਾਨ। ਤੇ ਦੂਜੇ ਨੰਬਰ ਤੇ ਦੋਸਤੋ ਜਿਹੜੀ ਇਹ ਵੈੜ ਤੁਹਾਨੂੰ ਦੇਖ ਰਹੇ ਹੋ ਤੁਸੀਂ, ਇਹ ਦੂਜਾ ਸੂਆ ਕੇ ਸੂਣ ਜਾ ਰਹੀ ਆ। ਸਮਾਂ ਜਿਹੜਾ ਇਹਦਾ ਵੀ 10 ਦਿਨ ਹਜੇ ਬਾਕੀ ਆ। ਅਡਰ ਦੀ ਕੁਆਲਿਟੀ ਤੁਸੀਂ ਵੇਖ ਲਓ, ਥਣ ਕੱਲਾ ਕੱਲਾ ਹੈਗਾ, ਵਿਰਲਾਂ ਵਿੱਥਾਂ ਬਹੁਤ ਸੋਹਣੀਆਂ ਹੈਗੀਆਂ ਤੇ 10 ਦਿਨ ਦਾ ਸਮਾਂ ਹਜੇ ਬਾਕੀ ਆ। ਤੇ ਤਕਰੀਬਨ ਹਜੇ ਦੰਦਾਂ 'ਚ ਹੀ ਇਹ ਵੈੜੀ ਹੋਣੀ ਆ ਤਕਰੀਬਨ, ਆਪਾਂ ਪੁੱਟ ਕੇ ਨਹੀਂ ਵੇਖੇ, ਸ਼ਾਇਦ ਦੋਂਦੀ ਹੋਵੇਗੀ, ਬਾਹਲੀ ਉਮੀਦ ਆ। ਤੇ ਵੀਰ ਜੀ, ਕਿੰਨਾ ਕੁ ਦੁੱਧ ਦੇਣ ਦੀ ਸੰਭਾਵਨਾ ਹੈਗੀ ਅੱਗੇ ਦੂਜੇ ਸੂਏ ਚ ਇਹਦਾ?
ਪਹਿਲੇ ਸੂਏ 15 ਕਿਲੋ ਦਿੱਤਾ।
ਪਹਿਲੇ 15 ਦਿੱਤਾ ਹੋਇਆ ਜੀ। ਪਹਿਲੇ ਸੂਏ ਜਿਹੜਾ ਦੋਸਤੋ ਮਿਲਕ ਦੀ ਕਪੈਸਿਟੀ ਫਸਟ ਲੈਕਟੇਸ਼ਨ ਦੇ ਵਿੱਚ 15 ਲੀਟਰ ਦੀ ਇਸ ਦੀ ਰਹੀ ਆ। ਤਕਰੀਬਨ ਹੁਣ ਵੀ ਤੁਸੀਂ 15 17, 15 17 ਦਾ ਜਿਹੜਾ ਮੰਨ ਕੇ ਦੁੱਧ ਲੈ ਕੇ ਜਾ ਸਕਦੇ ਹੋ। ਸਮਾਂ ਜਿਹੜਾ ਦੋਨਾਂ ਵੈੜਾਂ ਦਾ ਸੇਮ ਹੀ ਪਿਆ ਹੈਗਾ। ਠੀਕ ਆ। ਤੇ ਮੁੱਲ ਵੀਰ ਜੀ ਦਾ ਕਿੰਨਾ ਕਰਦੇ ਵੈੜ ਦਾ ਜੀ?
35,000 ਰੁਪਏ।
35,000 ਰੁਪਇਆ ਦੋਸਤੋ ਇਸ ਵੈੜ ਦਾ ਜਿਹੜਾ ਮੁੱਲ ਹੈਗਾ। ਚੰਗੀ ਵੈੜ ਆ, ਮੂੰਹ ਮੱਥਾ ਵੇਖੋ ਇੱਕ ਵਾਰੀ ਤੁਸੀਂ, ਜਾਤ ਵਿੱਚ ਹੈਗੀ ਆ ਬਲੈਕ ਤੇ ਜਿਹੜਾ ਵਾਈਟ ਦਾ ਥੋੜਾ ਜਿਹਾ ਕੰਬੀਨੇਸ਼ਨ ਹੈਗਾ। ਆਹ ਵੇਖ ਲਓ ਜੀ। ਇਹ ਸਨ ਦੋਸਤੋ ਪਸ਼ੂ ਵੀਰ ਹੋਣਾਂ ਦੇ ਕੋਲ ਚਾਰ ਸੇਲ ਵਾਸਤੇ। ਤੇ ਇੱਕ ਵੀਰ ਜੀ ਜਿਹੜੇ ਸੰਪਰਕ ਨੰਬਰ ਨੇ, ਆਪਦੇ ਮੋਬਾਈਲ ਨੰਬਰ ਬੋਲ ਕੇ ਦੱਸਿਓ ਜੀ।
98143 52126।
98143
52126, 52126।
52126। ਸੋ ਦੋਸਤੋ, ਇਹ ਸਨ ਵੀਰ ਹੋਣਾਂ ਦੇ ਸੰਪਰਕ ਨੰਬਰ, ਮੈਂ ਵੀਡੀਓ ਦੇ ਵਿੱਚ ਵੀ ਚੱਲਦੇ ਕਰ ਦਿੰਦੇ ਆ। ਜਿਸ ਨੂੰ ਜਿਹੜਾ ਵੀ ਪਸ਼ੂ ਐਨੀਮਲ ਪਸੰਦ ਹੋਵੇ, ਤੁਸੀਂ ਉਸ ਬਾਰੇ ਵਿਸ਼ੇਸ਼ ਤੌਰ ਤੇ ਬਾਈ ਨਾਲ ਗੱਲਬਾਤ ਕਰਕੇ ਮੌਕੇ ਤੇ ਪੁੱਛ ਸਕਦੇ ਹੋ ਵੀ ਸੇਲ ਹੋ ਗਿਆ, ਚਾਹੇ ਉਹਨਾਂ ਦੇ ਕੋਲ ਅਵੇਲੇਬਲ ਹੈਗਾ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।